ਹੋਰ ਵੀਡੀਓ ਦੇਖਣ ਦੇ ਲਈ ਆਪਣਾ ਚੈਨਲ ਸਰਪੰਚ ਕਾਲਾ ਬਿਸਨੰਦੀ YouTube channel subscribe ਕਰੋ, ਕਿਉਂਕਿ ਇਸ ਚੈਨਲ ਤੇ ਤੁਹਾਨੂੰ ਉੱਘੇ ਸਮਾਜ ਸੇਵੀ ਸਰਪੰਚਾਂ ਅਤੇ ਹੋਰ ਪਲੇਅਰਾਂ ਦੀਆਂ ਵੀਡੀਓ ਦਿਖਾਈਆਂ ਜਾਣਗੀਆਂ। ਹੁਣ ਪਿੰਡ ਬਿਸਨੰਦੀ ਸ਼ਮਸ਼ਾਨ ਘਾਟ ਦੇ ਵਿੱਚ ਜਿਸ ਪਰਿਵਾਰ ਨੇ ਸੇਵਾ ਕਰਵਾਈ ਆ, ਉਸ ਬਾਰੇ ਨਿੱਕਾ ਫੌਜੀ ਦੱਸਣਗੇ।
ਇੱਧਰ ਆ ਜਾ ਤੂੰ।
ਹਾਂਜੀ ਫੌਜੀ ਸਾਹਿਬ।
ਹਾਂਜੀ ਸਰ, ਪਹਿਲਾਂ ਤਾਂ ਚੈਨਲ ਤੇ ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਹੜੇ ਵੇਖਦੇ ਆ ਗੁਰਦੇ ਨੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਬਾਬਾ ਲਾਲ ਸਿੰਘ ਨੇ 1997 ਦੇ ਵਿੱਚ ਥੜਾ ਬਣਾਇਆ ਸੀ, ਸ਼ੈੱਡ ਬਣਾਇਆ ਸੀ ਇੱਥੇ।
ਯਾਦ ਵਿੱਚ।
ਉਹ ਸਮਾਂ ਜ਼ਿਆਦਾ ਹੋਣ ਕਰਕੇ ਉਹ ਟੀਨਾਂ ਖਰਾਬ ਹੋ ਗਈਆਂ ਸੀ। ਉਸ ਤੋਂ ਬਾਅਦ ਉਹਨਾਂ ਦੇ ਪੋਤਰੇ ਰੂਪ ਸਿੰਘ ਤੇ ਗੁਰਮੀਤ ਸਿੰਘ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ, ਠੀਕ ਆ, ਉਹਨਾਂ ਨੇ ਇਹ ਸੇਵਾ ਨੂੰ ਜਾਰੀ ਰੱਖਿਆ। ਉਹ ਕਹਿੰਦੇ ਵੀ ਅਸੀਂ ਇਹਦੀ ਰਿਪੇਅਰ ਕਰ ਦਾਂਗੇ। ਉਹਨਾਂ ਨੇ ਨਵੀਆਂ ਟੀਨਾਂ, ਨਵੀਆਂ ਗਲਾਨਾਂ, ਸਾਰਾ ਲੋਹਾ ਲੂਹਾ ਪਾ ਕੇ ਸਾਰਾ ਰੰਗ ਕਰਾਉਣ ਤੱਕ ਉਹਨਾਂ ਨੇ ਜ਼ਿੰਮੇਵਾਰੀ ਚੁੱਕੀ ਆ।
ਅਮੂਮਨ 30,000 ਰੁਪਏ ਖਰਚਾ
ਪਹਿਲਾਂ ਸ਼ੈੱਡ ਸਾਰਾ ਪੈ ਚੁੱਕਿਆ, ਅੱਜ ਪਲਾਸਟਰ ਰਹਿੰਦਾ ਸੀ ਜਿਹੜਾ 2-2.5 ਫੁੱਟ ਉੱਚਾ ਚੁੱਕਿਆ, ਉਹ ਅੱਜ ਮਿਸਤਰੀ ਸਾਹਿਬ ਆਏ ਆ, ਉਹ ਪਲਾਸਟਰ ਕਰ ਦੇਣਗੇ। ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ, ਤਰੱਕੀ ਕਰੇ, ਕਮਾਈ ਵਿੱਚ ਬਰਕਤ ਪਾਵੇ, ਵਾਧਾ ਕਰੇ।
ਠੀਕ ਆ ਜੀ। ਪਿੰਡ ਦੇ ਵਿੱਚ ਪ੍ਰੋਪਰ ਹੋਰ ਵੀ ਜਿੰਨੇ ਵੀ ਨੀਂਹ ਪੱਥਰ ਲੱਗੇ ਆ, ਉਹਨਾਂ ਦੀਆਂ ਪ੍ਰੋਪਰ ਵੀਡੀਓ ਸਰਪੰਚ ਕਾਲਾ ਬਿਸਨੰਦੀ YouTube ਚੈਨਲ ਤੇ ਦਿਖਾਈਆਂ ਜਾਣਗੀਆਂ।
ਸਾਰੇ ਨਗਰ ਵੱਲੋਂ ਧੰਨਵਾਦ ਕਰਦੇ ਸਾਰੇ ਨਗਰ ਵੱਲੋਂ, ਕਮੇਟੀ ਵੱਲੋਂ, ਉਹਨਾਂ ਦਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।